ਕੱਲ੍ਹ ਬਠਿੰਡਾ 'ਚ ਬੀਜੇਪੀ ਦੇ ਪ੍ਰਧਾਨ ਮੰਤਰੀ ਅਹੁਦੇ ਦੇ ਉਮੀਦਵਾਰ ਨਰਿੰਦਰ ਮੋਦੀ ਦੀ ਰੈਲੀ ਹੋਣ ਵਾਲੀ ਹੈ। ਇਸ ਰੈਲੀ 'ਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਬਠਿੰਡਾ, ਸੰਗਰੂਰ ਤੇ ਫਰੀਦਕੋਟ ਤੋਂ ਅਕਾਲੀ ਉਮੀਦਵਾਰਾਂ ਨੂੰ ਬੁਲਾਇਆ ਗਿਆ ਹੈ। ਜੇ ਸੁਰੱਖਿਆ ਦੇ ਇੰਤਜ਼ਾਮਾਂ ਦੀ ਗੱਲ ਕੀਤੀ ਜਾਵੇ ਤਾਂ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਨੇ।
कल 25 April को बठिंडा में होने वाली नरेंद्र मोदी की रैली के लिए तैयारियां की जा रही हैं। बठिंडा के मॉडल टाउन में यहाँ पे टेंट लगाया जा रहा है। तकरीबन तकरीबन टेंट लग चुका है, कुर्सियां लग चुकी हैं। दूर दूर तक अब देखें तो कुर्सियां कुर्सियां नजर आ रही हैं। सिक्योरिटी के मद्देनजर यहाँ पे पुख्ता इंतजाम किए जा रहे हैं। पुलिस बल तैनात कर दिया गया है। जिले के एसएसपी यहाँ का जो मुआयना कर चुके हैं, खुद यहाँ का मुआयना कर चुके हैं। अभी भी भारी गिनती में आप देख सकते हैं कि पुलिस बल यहाँ पे तैनात है। हर तरह से यानी कि पूरे पुख्ता इंतजाम किए जा रहे हैं, क्योंकि बीजेपी और शिरोमणि अकाली दल की ये काफ़ी बड़ी रैली मानी जा रही है।
ਜੀਂਦ ਦਾ ਰਹਿਣ ਵਾਲਾ ਪ੍ਰਵੀਨ ਕੁਮਾਰ ਨਾਂ ਦਾ ਨੌਜਵਾਨ ਆਪਣੇ ਸਰੀਰ ਉੱਤੇ ਕਈ ਤਰ੍ਹਾਂ ਦੇ ਰੰਗ ਲਾ ਕੇ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਜਾ ਕੇ ਮੋਦੀ ਦਾ ਪ੍ਰਚਾਰ ਕਰ ਰਿਹਾ ਹੈ। ਪ੍ਰਵੀਨ ਦਾ ਕਹਿਣਾ ਹੈ ਕਿ ਉਹ ਸਚਿਨ ਤੇਂਦੁਲਕਰ ਦੇ ਫੈਨ ਸੁਧੀਰ ਚੌਧਰੀ ਤੋਂ ਪ੍ਰੇਰਿਤ ਹੋਇਆ ਹੈ, ਜੋ ਸਚਿਨ ਦਾ ਹਰ ਮੈਚ ਵੇਖਣ ਲਈ ਸਰੀਰ ਤੇ ਰੰਗ ਲਾ ਕੇ ਜਾਂਦਾ ਸੀ।
मैंने ये प्रेरणा चौधरी सुधीर चौधरी से मिली है, जो सचिन तेंदुलकर के फैन होते हैं और जो हर मैच में जाते हैं और सचिन जी को सपोर्ट करते हैं। मैं भी ऐसे ही सपोर्ट करता हूँ गुरु जी को, श्री नरेंद्र मोदी जी को।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਈ ਸਿਆਸਤਦਾਨ ਚੋਣ ਪ੍ਰਚਾਰ 'ਚ ਇੰਨੇ ਉਤਸ਼ਾਹਤ ਨੇ ਕਿ ਆਪਣੀ ਮਰਿਆਦਾ ਵੀ ਭੁੱਲ ਰਹੇ ਨੇ। ਅਜਿਹਾ ਕੁਝ ਵਾਪਰਿਆ ਅੰਮ੍ਰਿਤਸਰ ਵਿੱਚ ਅਰੁਣ ਜੇਤਲੀ ਦੇ ਪ੍ਰਚਾਰ ਦੌਰਾਨ। ਅੰਮ੍ਰਿਤਸਰ ਦੇ ਸ਼ਹੀਦ ਊਧਮ ਸਿੰਘ ਹਾਲ 'ਚ ਅਕਾਲੀ ਬੀਜੇਪੀ ਨੇ ਰੈਲੀ ਕੀਤੀ ਤੇ ਆਪਣੇ ਸੰਬੋਧਨ ਦੌਰਾਨ ਬਿਕਰਮ ਸਿੰਘ ਮਜੀਠੀਆ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਰਚਿਤ ਸ਼ਬਦ ਵਿੱਚ ਅਰੁਣ ਜੇਤਲੀ ਦਾ ਨਾਮ ਜੋੜ ਦਿੱਤਾ।
ਮੈਂ ਜਿਹੜੀ ਗੱਲ ਕਹਿਣ ਲੱਗਿਆ, ਸਾਰਿਆਂ ਨੇ ਦੋਵੇਂ ਹੱਥ ਖੜੇ ਕਰਕੇ ਮੇਰੇ ਨਾਲ ਇਹਨਾਂ ਸ਼ਬਦਾਂ ਨੂੰ ਪੜ੍ਹਨਾ ਮੇਰੇ ਨਾਲ। ਦੇ ਸ਼ਿਵਾ ਪਰ ਕੋਏ ਸ਼ੁਭ ਕਰਮਨ ਤੇ ਕਬੂ ਨ ਕਰੂ, ਨਾ ਡਰੂ ਅਸੋ ਜਬ ਜਾਏ ਲੜੂ, ਨਿਸ਼ਚੈ ਕਰ ਅਰੁਣ ਜੇਟਲੀ ਜੀ ਚਿੰਤ ਕਰੂੰ।